ਬਾਏ।
ਤੇ ਹੈਲੋ ਗਾਇਜ਼, welcome ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਉਪਿੰਦਰ ਚੱਲਿਆ ਆਪਣੇ ਨਾਨਕੀ, ਨਿਮਰਤ ਵੀ ਚੱਲੀ।
ਤੁਸੀਂ ਨਹੀਂ ਚੱਲੇ?
ਤੇ ਤੁਸੀਂ ਕੀ ਕਰ ਰਹੇ ਹੋ ਉਪਿੰਦਰ? ਤੂੰ ਬਾਹਰ ਦੋਸਤ ਨੂੰ ਦੋਸਤ ਨੂੰ ਬਾਏ।
ਮੈਂ ਦੋਸਤ ਨੂੰ ਬਾਏ ਕਰ ਰਿਹਾ।
ਉਹ ਖੜਾ ਉਪਿੰਦਰ ਦਾ ਦੋਸਤ, ਬਾਏ ਬਾਏ ਕਰਤੀ, ਬਾਏ ਬਾਏ ਕਰੀ ਜਾਂਦਾ ਦੇਖੀ।
ਆ ਸੀ ਆ ਸੀ ਬਾਏ ਆ।
ਇੰਜੋਏ।
ਹਾਂ, ਇੰਜੋਏ, ਹੌਲੀਡੇ ਨੂੰ ਇੰਜੋਏ ਕਰੋ, ਹਨਾ।
ਹਾਂ।
ਤੇ ਹੁਣ ਆਪਾਂ ਚੱਲੇ ਆਂਗੇ ਬਠਿੰਡੇ। ਬਠਿੰਡੇ ਅੱਜ ਅਸੀਂ ਟ੍ਰੇਨ ਆ ਜਿਹੜੀ ਪਹਿਲਾਂ ਅਸੀਂ ਕਰਵਾਉਂਦੇ ਹੁੰਦੇ ਸੀਗੇ, ਮਤਲਬ ਕਿ ਦਿੱਲੀ ਤੋਂ ਦਿੱਲੀ ਤੋਂ, ਤੇ ਹੁਣ ਅਸੀਂ ਇਸ ਵਾਰ ਨਾ ਥੋੜਾ ਪਿੱਛੇ ਤੋਂ ਕਰਵਾਈ ਹੈ ਬਹਾਦਰਗੜ੍ਹ ਤੋਂ।
ਨਾਨਕੇ
ਉੱਥੋਂ ਥੋੜਾ ਰਸਤਾ ਵੀ ਕੱਟ ਹੋ ਜਾਊਗਾ, ਘੱਟ ਪੈ ਜਾਊਗਾ। ਔਰ ਦੂਸਰੀ ਗੱਲ ਇਹ ਹੈਗੀ
Turn right.
Turn right, ਹਜੀ ਟਰਨ ਰਾਈਟ ਦੱਸਣ ਲੱਗ ਗਈ। ਤੇ ਆਪਾਂ ਲਾ ਲਈ ਲੋਕੇਸ਼ਨ ਬਹਾਦਰਗੜ੍ਹ ਦੀ, ਕਿਉਂਕਿ ਉੱਥੋਂ ਨਾ ਅੱਧੇ ਘੰਟੇ ਦਾ ਤਾਂ ਲਗਭਗ ਫਰਕ ਪੈ ਹੀ ਜਾਂਦਾ, ਦੋ ਤਿੰਨ ਸਟੇਸ਼ਨ ਆਉਂਦੇ ਦਿੱਲੀ ਆਉਣ ਤੋਂ ਪਹਿਲਾਂ, ਇੱਕ ਦੋ, ਤੇ ਇਸ ਕਰਕੇ। ਤੇ ਆਪਾਂ ਅੱਜ ਲਵਾਂਗੇ ਬਹਾਦਰਗੜ੍ਹ ਤੋਂ ਟ੍ਰੇਨ। ਤੇ ਸੱਤ ਵਜੇ ਨੇ, ਸਾਢੇ ਅੱਠ ਵਜੇ ਟ੍ਰੇਨ ਦਾ ਟਾਈਮ ਹੈ, ਤੇ ਸੱਤ ਵਜੇ ਘਰੋਂ ਨਿਕਲ ਗਏ, ਕਿਉਂਕਿ ਕਈ ਵਾਰ ਇਹ ਹੁੰਦਾ ਗਾ ਰੋਡ ਤੇ ਜਾਮ ਹੁੰਦਾ ਥੋੜ੍ਹਾ ਬਹੁਤ ਹੈ ਨਾ, ਤੇ ਜਾਂ ਫਿਰ ਆਦਮੀ ਆਰਾਮ ਨਾਲ ਪਹੁੰਚ ਜਾਂਦਾ ਮਤਲਬ ਕਿ ਟ੍ਰੇਨ ਦੇ ਆਉਣ ਤੋਂ ਪਹਿਲਾਂ। ਤੇ ਸੋ ਇਸ ਕਰਕੇ ਆਪਾਂ ਚੱਲ ਪਏ। ਤੇ ਬੱਚਿਆਂ ਦਾ ਖਾਣਾ ਪੀਣਾ, ਆਲੂ ਦੇ ਪਰਾਂਠੇ ਬਣਾਏ ਆਪਾਂ, ਉਹ ਟਿਫਨ 'ਚ ਨਾਲ ਲੈ ਲਏ, ਕਿਉਂਕਿ ਮੈਂ ਮਤਲਬ ਕਿ ਪਹਿਲੀ ਗੱਲ ਟ੍ਰੇਨ 'ਚ ਮਹਿੰਗਾ ਬਹੁਤ ਹੁੰਦਾ, ਦੂਸਰੀ ਗੱਲ ਮੈਂ ਵੈਸੇ ਹੀ ਲੈਣਾ ਪਸੰਦ ਨਹੀਂ ਕਰਦੀ ਉੱਥੇ, ਤੇ ਆਪਾਂ ਲੈਂਦੇ ਨਹੀਂ ਹੁੰਦੇ ਟ੍ਰੇਨ ਦੇ ਵਿੱਚੋਂ ਕਦੇ ਵੀ। ਤੇ ਬੰਦੇ ਨੇ ਹੁਣ ਲੋਕੇਸ਼ਨ ਕਰ ਲਈ ਸੈੱਟ ਹੈ ਬੰਦਿਆ।
ਮੰਮੀ ਉਹਨੇ ਕੇਕ ਨਹੀਂ ਲਿੱਤਾ।
ਹੁਣ ਦੇਖਦੀ ਆ ਕਿੰਜ ਤੇਰਾ ਇਹਦੇ ਵੀ ਨਾ ਹੁੰਦਾ ਗਾ ਗੁਜ਼ਾਰਾ।
ਮੰਮੀ, ਕੇਕ ਨਹੀਂ ਲਿੱਤਾ ਇਹਨੇ। ਮੰਮੀ, ਕੇਕ ਨਹੀਂ ਲਿੱਤਾ ਇਹਨੇ।
ਲਿਆ ਨੀ ਕੇਕ ਵੇ?
ਨਹੀਂ,
ਲੈ ਲਿਆ।
ਲੈ ਲਿਆ ਕਰਦਾ।
ਕੈਮਰਾ ਸਾਫ਼ ਕਰ ਲੈ।
ਤੇ ਤੇ ਸਾਰਿਆਂ ਨੇ ਆਪਣੇ ਆਪਣੇ ਗੋਗਲਸ ਲਗਾ ਲਏ। ਉਪਿੰਦਰ ਨੇ ਤਾਂ ਆਪਣੀ ਉਹੀ ਸਪੈਕਸ ਲਗਾਈ ਹੈ ਜੋ ਕਿ ਉਸ ਦੀ ਨਜ਼ਰ ਵਾਲੀ ਹੈ, ਤੇ ਮੈਂ ਵੀ ਲਾ ਲਏ, ਨਿਮਰਤ ਨੇ ਵੀ ਲਗਾ ਲਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਵੈਸੇ ਵੀ ਮੈਨੂੰ ਜਿਹੜੀ ਆਈ ਵਾਲੀ ਇਨਫੈਕਸ਼ਨ ਆ ਨਾ, ਉਹ ਬਾਰ-ਬਾਰ ਹੋ ਜਾਂਦੀ ਹੈ ਹੀਟ ਕਰਕੇ। ਸੋ ਇਸ ਕਰਕੇ ਆਪਾਂ ਜ਼ਿਆਦਾ ਹੀ ਵਧੀਆ ਮੱਥੇ ਤੇ ਲਾਈ ਫਿਰਦੀ ਹਾਂ।
ਉਹ ਲਾਲ ਐਨਕ ਤਾਂ ਮੱਥੇ ਤੇ ਜੜੀ ਫਿਰਦੀ ਹੈ।
ਹੁਣ ਇੱਥੇ ਕਿਹੜਾ ਧੁੱਪ ਪੈਂਦੀ ਹੈ, ਜਾਂ ਧੁੱਪ ਪਈ ਫੇਰ ਹੀ ਲਾਉਂਗੀ ਨਾ।
ਮੈਂ ਵੀ ਆਈ ਕਹਿੰਦੀ।
ਠੀਕ ਹੈ, ਤੇ ਕਾਹਦੀ ਧੁੱਪ ਲਈ ਥੋੜਾ
ਨੀ ਕਾਲਾ ਚਸ਼ਮਾ ਨਾ ਪਾਇਆ ਕਰ ਨੀ ਤੂੰ ਪੈ ਪਾਪ ਮੰਮਾ, ਨੀ ਤੂੰ ਕਾਲਾ ਚਸ਼ਮਾ ਨਾ ਪਾਇਆ ਕਰ, ਨੀ ਤੂੰ ਪਹਿਲਾਂ ਹੀ ਕਾਲੀ ਆ।
ਮੇਰਾ ਪਤੀ ਆਪ ਅੱਡ ਕਹਿੰਦਾ ਇੰਨੇ ਪੈਸੇ ਲਾਏ ਹੈਗੇ, ਦਿਖਾ ਤਾਂ ਸਹੀ। ਵਾਹ ਕੀ ਇਹਨੇ ਨਵਾਂ ਹੀ ਗਾਣਾ ਬਣਾਤਾ, ਮੰਮਾ ਕਾਲੀ ਹੈ।
ਨਹੀਂ ਨਿਮਰਤਾ।
ਹਾਂ, ਇਹਨੇ ਤਾਂ ਚਿੱਟਾ ਚਸ਼ਮਾ ਪਾਇਆ ਫਿਰ। ਨਿਮਰਤ ਨੇ ਤਾਂ ਦਿਖਾਈ ਨਿਮਰਤ।
ਚਿੱਟਾ ਥੋੜੀ ਕਾਲਾ।
ਹਾਂ, ਚਿੱਟਾ ਉਹਦਾ ਚਸ਼ਮਾ ਅੱਗੇ ਤੋਂ ਦੇਖੋ, ਸਾਈਡਾਂ ਤੋਂ ਵੀ ਉਸ ਦਾ ਵਾਈਟ ਹੈ।
ਜਿਵੇਂ। ਹਾਂ,
ਨੰਗਾ ਫਿਰ ਤੂੰ ਗੋਰੀ।
ਅੱਜ ਮੌਸਮ ਵੀ ਵਧੀਆ ਹੋ ਗਿਆ, ਮੈਂ ਤੁਹਾਨੂੰ ਦਿਖਾਉਣੀ ਹੈ। ਇੰਨਾ ਜ਼ਿਆਦਾ ਖਰਾਬ ਨਹੀਂ ਹੈਗਾ ਗਾ ਵੀ ਜਿਵੇਂ ਕਿ ਬਹੁਤ ਜ਼ਿਆਦਾ ਗਰਮੀ ਹੁੰਦੀ ਆ ਹਨਾ, ਅੱਗ ਲੱਗਦੀ, ਉਹ ਚੀਜ਼ ਇੰਨੀ ਨਹੀਂ ਹੈਗੀ ਅੱਜ। ਅੱਗੇ ਤੋਂ ਵੀ ਲੱਗਦਾ ਬਾਰਿਸ਼ ਆਉਣ ਦਾ ਵੀ ਲੱਗਦਾ ਹੈਗਾ ਮੌਸਮ।
ਅੰਦਰ ਤਾਂ ਵੈਸੇ ਵੀ ਨੀ ਲੱਗਦੀ।
ਮੈਂ ਤੁਹਾਨੂੰ ਦਿਖਾਉਣੀ ਹੈ ਮੌਸਮ ਦਾ ਅੱਜ ਹਾਲ।
ਅੰਦਰ ਤਾਂ ਵੈਸੇ ਵੀ।
ਅੱਜ ਧੁੱਪ ਆ ਜਿਹੜੀ ਮੱਧਮ ਹੈ, ਨਹੀਂ ਤੇ ਇਸ ਟਾਈਮ ਨੂੰ ਸੱਤ ਵਜੇ ਨੂੰ ਇੰਨੀ ਤੇਜ਼ ਧੁੱਪ ਆ ਜਾਂਦੀ ਹੈ ਕਿ ਬਾਹਰ ਆਦਮੀ ਤੋਂ ਖੜਨਾ ਮਤਲਬ ਕਿ ਮੁਸ਼ਕਲ ਹੋ ਜਾਂਦਾ। ਬਟ ਅੱਜ ਥੋੜੀ ਮੱਧਮ ਆ, ਹੋ ਸਕਦਾ ਨਾ ਬਾਦਲ ਵੀ ਬਣੇ ਹੋਏ ਨੇ, ਹੋ ਸਕਦਾ ਬਾਰਿਸ਼ ਹੋ ਜੇ, ਕਿਉਂਕਿ ਸਾਡੇ ਨਾਲ ਹਮੇਸ਼ਾ ਹੀ ਇਸ ਤਰ੍ਹਾਂ ਹੁੰਦਾ ਤੇ ਪਰਮਾਤਮਾ ਨੇ ਨਾ ਸਾਡੇ ਨਾਲ ਇਸ ਤਰ੍ਹਾਂ ਹੀ ਹੁੰਦਾ ਕਿ ਜਦੋਂ ਅਸੀਂ ਕਿਤੇ ਨਿਕਲਦੇ ਆ ਜਾਣ ਦੇ ਲਈ ਨਾ, ਮੌਸਮ ਹਮੇਸ਼ਾ ਠੀਕ ਹੋ ਜਾਂਦਾ ਗਾ।
ਹਾਂ, ਇਹ ਗੱਲ ਤਾਂ ਹੈਗੀ ਆ। ਹਾਂ।
ਰੱਬ ਨੂੰ ਪਤਾ ਕਿ ਇਹਨਾਂ ਤੋਂ ਗਰਮੀ ਬਰਦਾਸ਼ਤ ਨਹੀਂ ਹੁੰਦੀ। ਤੇ ਹਾਂ,
ਨਹੀਂ ਨਹੀਂ ਮੰਮਾ, ਇਹ ਵੀ ਨਰਿੰਦਰ ਮੋਦੀ ਸਾਨੂੰ ਬਿਠਾਈ ਆ ਗੱਡੀ 'ਚ।
ਅੱਛਾ, ਇਸ ਕਰਕੇ ਇਹ ਨਰਿੰਦਰ ਮੋਦੀ ਦੀ ਗੱਡੀ ਹੈ।
ਨਰਿੰਦਰ ਮੋਦੀ ਦੀ ਗੱਡੀ ਆ ਇਹ।
ਦੇਖੋ, ਅੱਜ ਅਸੀਂ ਨਰਿੰਦਰ ਮੋਦੀ ਦੀ ਗੱਡੀ ਵਿੱਚ ਕਰ ਰਹੇ ਹਾਂ ਸਫ਼ਰ।
ਗਾਇਜ਼, ਸੋਨੀ ਗੱਲ ਦੱਸਾਂ ਹੁਣ ਮੈਨੂੰ ਕੀ ਹੋਇਆ?
ਹੂੰ
ਸਾਡੇ ਆਂਦੇ ਹੀ ਹਰੀ ਬੱਤੀ ਹੋਈ ਤੇ ਸਾਡੇ ਜਾਂਦੇ ਹੀ ਔਰੇਂਜ ਬੱਤੀ ਹੋ ਗਈ।
ਹੂੰ ਤੇ ਨਰਿੰਦਰ ਮੋਦੀ ਦੀ ਇੰਨੀ ਮਹਿੰਗੀ ਗੱਡੀ ਹੈ ਤੇ ਉਹਦੇ ਵਿੱਚ ਅੱਜ ਅਸੀਂ ਸਫ਼ਰ ਕਰ ਰਹੇ ਹਾਂਗੇ। ਦੇਖੋ, ਤੇ ਇਹ ਹਰ ਕਿਸੇ ਸੁਭਾਗਿਆ 'ਚ ਨਹੀਂ ਹੁੰਦਾ, ਜਿਹੜਾ ਕਿ ਸਾਡੇ ਕਿਸਮਤ ਵਿੱਚ ਆ, ਨਿਮਰਤ ਉਪਿੰਦਰ ਦੀ ਕਿਸਮਤ।
ਤੇ ਨਰਿੰਦਰ ਮੋਦੀ ਚਲਾ ਰਿਹਾ ਖੁਦ।
ਹਾਂ, ਤੇ ਨਰਿੰਦਰ ਮੋਦੀ ਖੁਦ ਗੱਡੀ ਚਲਾ ਰਹੇ ਨੇ। ਵਾਓ, ਕਿਆ ਬਾਤਾਂ ਨੇ। ਆ ਵੋਟਾਂ ਆ ਗਈਆਂ ਤਾਂ ਨਰਿੰਦਰ ਮੋਦੀ ਕੁਝ ਵੀ ਕਰੇਗਾ। ਸੋ ਇਸ ਕਰਕੇ ਅਸਾਂ ਨਰਿੰਦਰ ਮੋਦੀ ਕਹਿੰਦਾ ਮੈਂ ਛੱਡ ਕੇ ਆਉਣਾ ਬਹਾਦਰਗੜ੍ਹ, ਅਸੀਂ ਕਿਹਾ ਚੱਲੋ।
ਧਿਆਨ ਰੱਖਿਓ ਕੱਲ ਤੁਹਾਡੇ ਘਰ ਵੀ ਨਾ,
ਆਪਾਂ ਵੀ ਜਵਾਬ ਨਹੀਂ ਦਿੱਤਾ ਵੇ। ਕਦੇ ਕਦੇ ਫਸਦੇ ਹੈਗੇ ਜਿਹੜੇ ਨੇਤਾ ਜੀ ਹੈ ਨਾ, ਕਦੇ ਕਦੇ ਫਸਦੇ ਆ, ਸੋ ਫਸਾ ਲੈਣਾ ਚਾਹੀਦਾ, ਟਾਈਮ ਹੁੰਦਾ ਇਸ ਕਰਕੇ ਹੈ।
ਧਿਆਨ ਰੱਖਿਓ ਕੱਲ ਤੁਹਾਡੇ ਘਰ ਹੀ ਨਾ ਆ ਜੇ ਅਗਲਾ ਮੋਦੀ।
ਕੀ ਮੋਦੀ ਆ ਜਾਂਦੇ, ਫਿਰ ਕੀ ਗੱਲ ਹੈ,
ਪੈਸੇ ਲੈ ਲਾਂਗੇ ਉਹ ਤੋਂ।
ਵੀਡੀਓ ਤਾਂ ਨਹੀਂ ਬਣਾਣੀ ਕਿਤੇ।
ਹੋਰ ਕੀ।
ਚਲੋ।
ਪਤਾ, ਅੱਜ ਮੈਂ ਨਾ ਇੱਕ ਰਸਤੇ ਦੇ ਵਿੱਚ ਆਉਂਦੇ ਆਉਂਦੇ ਚੀਜ਼ ਦੇਖੀ, ਉਹ ਇਹ ਸੀ ਕਿ ਨੌਜਵਾਨ ਆ ਚਾਹੇ ਤਾਂ ਚਾਹੇ ਬੱਚੇ ਨੇ, ਚਾਹੇ ਬਜ਼ੁਰਗ ਨੇ ਜਾਂ ਫਿਰ ਲੇਡੀ ਨੇ, ਹਰ ਤਰ੍ਹਾਂ ਦਾ ਮਤਲਬ ਕਿ ਆਦਮੀ ਨਾ ਰੋਡ ਦੇ ਉੱਪਰ ਦੇਖਿਆ ਸੀ ਸੈਰ ਕਰਦੇ ਹੋਏ, ਕਿ ਆਦਮੀ ਲੋਕ ਮਤਲਬ ਕਿ ਆਪਣੀ ਸਿਹਤ ਪ੍ਰਤੀ ਕਾਫੀ ਕੌਨਸੀਅਸ ਹੋ ਗਏ ਨੇ, ਜਿਹੜੇ ਕਿ ਪਹਿਲਾਂ ਇੰਨੇ ਨਹੀਂ ਸੀਗੇ। ਆਪਾਂ ਦੇਖਦੇ ਸੀ ਕਿ ਹਾਂ ਜ਼ਿਆਦਾ ਮਤਲਬ ਕਿ ਨਹੀਂ ਹੁੰਦਾ ਸੀਗਾ, ਬਿਮਾਰੀਆਂ ਦਾ ਕਾਰਨ ਲਾ ਲਓ ਚਾਹੇ ਕੁਛ ਵੀ ਲਾ ਲਓ, ਕਿ ਲੋਕਾਂ ਨੂੰ ਇਹ ਹੋ ਗਿਆ ਕਿ ਇੰਨੀਆਂ ਬਿਮਾਰੀਆਂ ਆ ਰਹੀਆਂ ਨੇ ਤਾਂ ਸਾਨੂੰ ਸੈਰ ਜ਼ਰੂਰੀ ਹੈ। ਤੇ ਉਹਨਾਂ ਅਸੀਂ ਰੋਡ ਤੇ ਦੇਖਿਆ, ਕਾਫੀ ਵਧੀਆ ਲੱਗਿਆ ਕਿ ਲੋਕ ਨਾ ਆਪਣੀ ਸਿਹਤ ਪ੍ਰਤੀ ਹਰ ਕੋਈ ਰਨਿੰਗ ਕਰ ਰਿਹਾ, ਚਾਹੇ ਉਹ ਬੱਚੇ ਨੇ ਚਾਹੇ ਕੋਈ ਵੀ ਹੈਗਾ ਗਾ, ਜਿੰਨਾ ਜੀ ਤੋਂ ਹੁੰਦਾ, ਪਰ ਹਰ ਕੋਈ ਕਰ ਰਿਹਾ ਹੈਗਾ। ਤੇ ਬਹੁਤ ਲੋਕ ਦੇਖੇ ਤੇ ਇਹ ਚੀਜ਼ ਦੇਖ ਕੇ ਕਾਫੀ ਵਧੀਆ ਲੱਗਿਆ ਕਿ ਸਾਨੂੰ ਅਗਰ ਸਾਡਾ ਦੇਸ਼ ਇਸ ਤਰੀਕੇ ਮਤਲਬ ਕਿ ਸਾਡੀ ਜਿਹੜੀ ਜਵਾਨੀ ਹੈ ਜਾਂ ਫਿਰ ਸਾਡੇ ਬੱਚੇ ਨੇ ਇਸ ਸਾਈਡ ਨੂੰ ਜਾਂਦੇ ਨੇ ਤਾਂ ਸਾਡੇ ਦੇਸ਼ ਦਾ ਕਾਫੀ ਸੁਧਾਰ ਹੋ ਸਕਦਾ ਗਾ ਤੇ ਬੱਚੇ ਗਲਤ ਪਾਸੇ ਨਹੀਂ ਜਾਂਦੇ, ਬੱਚਿਆਂ ਦਾ ਮਾਈਂਡ ਫਰੈਸ਼ ਰਹਿੰਦਾ ਹਮੇਸ਼ਾ। ਜੋ ਅੱਜ ਕੱਲ੍ਹ ਗੁੱਸੇ ਦਾ ਜ਼ਿਆਦਾ ਕਾਰਨ ਹੈ ਜਾਂ ਹੈ ਨਾ ਜਾਣ ਦਾ, ਉਹ ਵੀ ਕੰਟਰੋਲ ਹੁੰਦਾ ਗਾ, ਕਿਉਂਕਿ ਸਵੇਰੇ ਸਵੇਰੇ ਫਰੈਸ਼ ਹੁੰਦੇ ਆ, ਸਾਡਾ ਮਾਈਂਡ ਫਰੈਸ਼ ਹੁੰਦਾ ਤੇ ਬਹੁਤ ਸਾਰੇ ਇਹਦੇ ਫਾਇਦੇ ਹੁੰਦੇ ਨੇ ਸਵੇਰ ਦੀ ਜਿਹੜੀ ਸੈਰ ਹੈਗੀ। ਤੇ ਚਾਹੇ ਥੋੜ੍ਹਾ ਲੇਟ ਹੀ ਹੋ ਜਾਂਦਾ, ਕਿਉਂਕਿ ਇਹ ਵੀ ਹੈਗਾ ਨਾ ਸੁਬਾਹ ਸੁਬਾਹ ਜਲਦੀ ਜਾਣ ਦਾ ਵੀ ਅੱਜ ਕੱਲ੍ਹ ਥੋੜ੍ਹਾ ਟਾਈਮ ਨਹੀਂ ਹੁੰਦਾ, ਤੇ ਆਦਮੀ ਜਦੋਂ ਵੀ ਆਪਣੇ ਲਈ ਟਾਈਮ ਕੱਢਦਾ, ਪਰ ਕੱਢਦਾ ਤਾਂ ਹੈਗਾ ਨਾ, ਜ਼ਰੂਰ ਕੱਢਣਾ ਚਾਹੀਦਾ। ਸੋ ਵਧੀਆ ਲੱਗੀ ਇਹ ਚੀਜ਼ ਮੈਨੂੰ। ਬਾਈ ਸਾਡੀ ਆ ਕੁੜੀ ਨੇ ਸਾਡਾ ਬੜਾ ਖੂਨ ਪੀਤਾ, ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਆ, ਗੱਡੀ ਦੇ ਵਿੱਚ ਬਾਅਦ ਦੇ ਵਿੱਚ ਬਹਿੰਦੀ ਆ, ਪਹਿਲਾਂ ਜਾ ਕੇ ਸੌਂ ਜਾਂਦੀ ਆ, ਨੀਂਦ ਹੀ ਗੱਡੀ ਦੇ ਵਿੱਚ ਆਉਂਦੀ ਆ, ਜਦੋਂ ਕਿ ਹੁਣ ਤਾਂ ਉੱਠ ਕੇ ਆਈ ਸੀ, ਹੁਣ ਫਿਰ ਸੁੱਤੀ ਪਈ ਆ। ਦੇਖ ਲਓ ਪਿੱਛੇ ਸੀਟ ਤੇ ਉਪਿੰਦਰ ਕਹਿੰਦਾ ਮਰੀ ਪਈ ਆ। ਆਏ ਨਾ ਬੋਲ ਮੇਰੀ ਕੁੜੀ ਨੂੰ, ਸਮਝ ਆਈ? ਦੇਖੋ ਕੀ ਬੋਲਦਾ ਜੀ, ਮਰ ਗਈ
ਸਹੀ ਤਾਂ
ਕੀ ਕਹਿੰਦਾ?
ਕਹਿੰਦਾ, ਕਹਿੰਦਾ ਮਰੀ ਪਈ ਐ।
ਓਏ, ਆਈ ਨਹੀਂ ਬੋਲਦਾ।
ਕਿਉਂ?
ਇਹ ਲੈ ਆਏਗਾ।
ਹੋਰ ਫਿਰ ਰਾਤ ਪਤਾ ਮੈਨੂੰ ਕੀ ਕਹਿੰਦਾ ਸੱਚ, ਮੰਮਾ ਇੱਕ ਗੱਲ ਦੱਸਾਂ ਕੀ? ਇਹ ਕਹਿੰਦਾ ਇੱਕ ਬੇਬੀ ਹੋਰ ਚਾਹੀਦਾ। ਮੈਂ ਕਿਹਾ ਦੋ ਬੇਬੀ ਤਾਂ ਸਾਥੋਂ ਸਾਂਭਦੇ ਨਹੀਂ, ਲੜਾਈ ਕਰਦੇ। ਮੈਂ ਕਿਹਾ ਨਾਲੇ ਮਹਿੰਗਾਈ ਪਤਾ ਕਿੰਨੀ ਆ, ਦੋ ਦੀਆਂ ਫੀਸਾਂ ਨਹੀਂ ਸਾਥੋਂ ਭਰੀ ਦੀਆਂ, ਇੱਕ ਹੋਰ ਲਿਆਓ ਬੱਚਾ ਬਣਿਆ। ਮੈਂ ਕਿਹਾ ਰੱਬ ਉਹਨਾਂ ਦੇ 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 ਜਿਨ੍ਹਾਂ ਦੇ ਨਹੀਂ ਹੁੰਦ- ਹੈਗੇ ਬੇਬੀ, ਤੇ ਐਂ ਕਹੇ ਤੇ ਰੱਬ ਨੂੰ ਤੇ ਤੁਸੀਂ ਦੋ ਬਹੁਤ ਆ। ਮੈਂ ਕਿਹਾ ਉਹਨੇ ਵੀ ਤਾਂ ਵੱਡਾ ਹੋ ਹੀ ਜਾਣਾ ਫਿਰ। ਉਹ ਉੱਠ ਗਈ, ਉੱਠ ਗਈ, ਉੱਠ ਗਈ।
ਉਹ ਉੱਠ ਗਿਆ, ਉੱਠ ਗਿਆ ਬੰਦਾ, ਉੱਠ ਗਿਆ ਵੀ ਓਏ।
ਯਾ ਮਰੀ ਨਹੀਂ, ਉਹ ਜਿਉਂਦੀ ਆ, ਐਕਟਿਵ ਆ ਪੂਰੀ। ਕਹਿੰਦੀ ਮੈਨੂੰ ਮਰੀ ਕਹਿੰਦੇ, ਮੈਂ ਉੱਠ ਕੇ ਦਿਖਾਉਣੀ ਹੈ। ਮਰੀ ਭਾਈ ਉੱਠ ਖੜੀ। ਪੈਂਦਾ ਝੋਲਾ
ਹਲਕਾ ਹੀ ਆ ਇਹਨਾਂ ਦਾ ਮੇਰੇ ਸਕੂਲ ਬੈਗ।
ਇਹਨਾਂ ਸਕੂਲ ਬੈਗ ਹੈ, ਠੀਕ ਹੈ। ਤੇ ਵੀ ਆਪਾਂ ਪਹੁੰਚ ਗਏ ਸਟੇਸ਼ਨ ਤੇ। ਉਧਰ ਦੇਖੋ ਹੀਰੋਇਨ।
ਹਾਂ, ਮੈਚਿੰਗ ਮੰਮਾ, ਮੈਚਿੰਗ।
ਹਾਂ, ਤੇ ਤਾਂ ਪੂਰੀ ਮੈਚਿੰਗ ਆ, ਬੈਗ ਵੀ ਸੇਮ, ਉਹ ਪਿੰਦਰ ਡਰੈਸ ਵੀ ਸੇਮ, ਆਪਣਾ ਬੈਗ ਵੀ ਸੇਮ ਉਹ ਵਾਲਾ।
ਮੈਚਿੰਗ ਹੋ ਗਈ।
ਹਾਂ, ਇਹ ਹੀਰੋਇਨ।
ਨਿੰਮੋ ਦੀ ਕਲਿੱਪ।
ਹਾਂ, ਸਾਰੇ ਸੇਮ ਸੇਮ ਹੋ ਗਏ ਬਸ।
ਤੁਹਾਡੇ ਵਿੱਚ ਵੀ ਐਂ ਕਲਰ ਹੈਗਾ।
ਹਾਂ।
ਆ ਸੇ ਐਨਕਾ ਤੇ ਸੇਮ ਕਲਰ।
ਹੂੰ
ਸੇਮ
ਸਭ ਹੈ। ਤੇ ਅੱਗੇ ਨਹੀਂ ਜਾਣਾ ਉਪਿੰਦਰ ਕਹਿੰਦਾ, ਕਿਉਂ?
ਡੇਂਜਰ।
ਡੇਂਜਰ ਹੈ। ਰੈੱਡ ਲਾਈਨ ਹੁੰਦੀ ਹੈ ਡੇਂਜਰ, ਯੈਲੋ ਥੋੜੀ ਨਾ।
ਸੇਫਟੀ ਰੱਖੀ ਜਾਂਦੀ ਆ।
ਇੱਥੇ ਯੈਲੋ।
ਸਟੇਸ਼ਨ ਤੇ ਯੈਲੋ ਹੁੰਦੀ ਹੈ। ਵੈਰੀ ਗੁੱਡ, ਸਹੀ ਗੱਲ ਹੈ।
ਸੇਫਟੀ ਹੁੰਦੀ ਹੈ ਇਹ।
ਇਹ ਸੇਫਟੀ ਹੁੰਦੀ ਹੈ। ਹਾਂ, ਇਸ ਤੋਂ ਅੱਗੇ ਨਹੀਂ ਜਾਣਾ ਚਾਹੀਦਾ। ਕਈ ਵਾਰ ਨਾ ਟ੍ਰੇਨ ਤੇਜ਼ ਆਉਂਦੀ ਹੈ, ਆਪਣੇ ਵੱਲ ਖਿੱਚ ਲੈਂਦੀ ਹੈ ਇਸ ਤਰ੍ਹਾਂ, ਇਸ ਕਰਕੇ ਸਾਨੂੰ ਇਸ ਤੋਂ ਅੱਗੇ ਨਹੀਂ ਜਾਣਾ ਚਾਹੀਦਾ ਟ੍ਰੇਨ।
ਅਗਰ ਟ੍ਰੇਨ ਹੀ ਹੈ, ਅਗਰ ਟ੍ਰੇਨ ਹੀ ਹੈ ਫਿਰ ਤਾਂ ਅੱਗੇ ਜਾ ਸਕਦੇ।
ਹਾਂ, ਚਲੋ ਆ ਗਈ ਟ੍ਰੇਨ ਬਾਈ। ਟ੍ਰੇਨ ਅੱਧਾ ਘੰਟਾ ਹੋ ਗਈ ਲੇਟ। कैसे बन गई ये सीट में?
ਪਾਪਾ ਨੇ ਏਸੀ ਚ ਕਰਾ।
नहीं, हमारी तो नॉर्मल थी, Normal ਕਰਵਾਈ ਸੀ ਪਾਪਾ ਨੇ।
ਇਹ ਲਵ you dad.
ਹੈ, Thank you dad, love you dad.
Love you dad.
ਹਾਂ, ਜਦੋਂ ਕੰਮ ਕਰਦੇ ਪਾਪਾ ਉਹ ਤਾਂ ਲਵ you thank you ਆ। ਨਹੀਂ, ਗੱਲ ਨਹੀਂ ਸੁਣਨੀ ਪਾਪਾ ਦੀ।
ਮੈਂ
ਬਹੱਤਰ ਤੇ ਇਕੱਤਰ ਉੱਪਰ ਵਾਲੀ ਦੋਨੋਂ ਹੈ।
ਉੱਤੇ ਵੀ ਆਪਣੀ ਉਤਰ ਗਏ।
ਹਾਂ, ਚਲੇ ਗਏ ਉੱਪਰ। ਸੋਨਾ ਪਾਪਾ ਨੇ ਤਾਂ ਨਾਰਮਲ ਚ ਕਰਵਾਈ ਸੀ, ਇਹ ਪਤਾ ਨਹੀਂ ਕਿਵੇਂ ਜਾਦੂ ਨਾਲ ਹੋ ਗਈ ਹੈ। ਕਿਉਂ
ਪਾਪਾ ਨੇ ਪਹਿਲਾਂ ਤੋਂ ਕਰਾਈ ਸੀ, ਪਾਪਾ ਨੇ ਛੁੱਟ ਕੇ।
ਝੂਠ ਕਿਹਾ ਸੀ? ਪ੍ਰੈਂਕ ਕੀਤਾ ਸੀ ਪਾਪਾ ਨੇ। ਜੇ ਤੂੰ ਨਾ ਆਉਂਦਾ, ਤੂੰ ਕਹਿਣਾ ਸੀ ਮੰਮਾ ਮੈਂ ਨਹੀਂ ਜਾਂਦਾ, ਫਿਰ ਦੇਖ ਲੈ, ਫਿਰ ਇੱਥੋਂ ਵਾਪਸ ਜਾਂਦਾ ਪਾਪਾ ਨਾਲ ਏਸੀ ਚੋਂ। ਹੈਂ, ਆਪ ਬਤਾ। ਦੇਖੋ ਆਰਾਮ ਨਾਲ ਬੈਠੀ।
ਹਾਂ,
ਵਾਓ, ਅੱਜ ਤਾਂ ਮੌਸਮ ਵੀ ਠੀਕ ਆ ਥੋੜਾ ਜਿਹਾ, ਜ਼ਿਆਦਾ ਤੇਜ਼ ਨਹੀਂ ਹੈਗੀ ਧੁੱਪ।
ਅੱਜ ਮੌਸਮ
ਆਪਾਂ ਪਹੁੰਚ ਗਏ ਬਠਿੰਡੇ, ਆਟੋ ਲੈ ਲਿਆ ਆਪਾਂ। ਦੇਖੋ ਨਿਮਰਤ ਬੈਠੀ ਹੈ, ਉਪਿੰਦਰ ਬੈਠਾ ਹੈ, ਤੇ ਇਹ ਰਿਹਾ ਬਠਿੰਡੇ ਦੀ ਮਾਰਕੀਟ। ਤੇ ਆਪਾਂ ਪਹਿਲਾਂ ਪਹੁੰਚਦੇ ਹਾਂ ਹਨੂੰਮਾਨ ਚੌਂਕ, ਫਿਰ ਹਨੂੰਮਾਨ ਚੌਂਕ ਤੋਂ ਅੱਗੇ ਜਾਵਾਂਗੇ। ਕੀ ਗੱਲ ਦੱਸਣੀ ਆ?
ਤੂੰ ਤਾਂ ਹੁਣ ਹੀ ਲੜ ਗਿਆ ਓਏ। ਓਏ ਮੇਰੇ ਕੋਲੇ ਬੈਠੇ
ਕਿਸੇ ਨੇ ਪਰੇਸ਼ਾਨ ਨਹੀਂ ਕਰਨਾ ਬਾਪੂ ਨੇ ਹੁੰਦੇ।
ਇਹਨੂੰ ਪਰੇਸ਼ਾਨ ਨਹੀਂ, ਇਹਨੂੰ ਪਰੇਸ਼ਾਨ ਨਹੀਂ ਕਰਨਾ।
ਨਿਮਰਤ ਨੂੰ ਤੁਸੀਂ ਤੇ ਮਿਲ ਕੇ ਕਰਦੇ ਹੋ ਤਾਂ ਤਿੰਨ ਹੋ ਗਏ। ਕਹਿੰਦੀ ਮੰਮਾ, ਕਹਿੰਦੀ ਹੁਣ ਤੰਗ ਕਰਨਗੇ ਮੈਨੂੰ।
ਇੱਧਰ ਚਾ।
ਨਿਮਰਤ, ਤੇਰੇ ਨਾਲ ਬਾਪੂ ਆਗਾ, ਠੀਕ ਹੈ, ਡਰਨਾ। ਤੇਰੇ ਕੋਲ ਕੀ ਹੈ ਇਹ ਆ ਜਿਹੜਾ ਹੱਥ 'ਚ?
ਉਹ ਤਾਂ ਬਾਲਾ ਫਾਇਦੇ ਚ
ਰੇੜੂਆ ਇਹ ਹੈ? ਕਿਹਨੇ ਲੈ ਕੇ ਦਿੱਤਾ? ਮੇਰੇ ਪਿਓ ਨੇ ਆ ਵੀ, ਮੇਰੇ ਪਿਓ ਨੇ ਲਿਆ ਕੇ ਦਿੱਤਾ। ਕੀ ਬਾਪੂ, ਬੈਂਕ 'ਚ ਕੀ?
ਬੈਂਕ ਉਹ ਤਾਂ ਚੰਗਾ ਹੋ ਗਿਆ, ਪੜਤਾਲ ਕਰ ਗਿਆ।
ਹਾਂ, ਇੱਕ ਲੱਖ ਇੰਨੇ ਪੈਸੇ ਆ।
ਇਹ ਸੀ ਜਮਾ ਪੂੰਜੀ ਉਹ ਲਿਆਂਦਾ।
ਹੈਂ?
ਆ ਰੇਡੀਓ ਉੱਤੇ ਹੀ ਲਿਆਂਦਾ।
ਕੀ?
ਆ ਰੇਡੀਓ ਉੱਤੇ ਲਿਆਂਦਾ।
ਇੱਕ ਲੱਖ ਰੁਪਈਆ ਸੀ ਐ ਵਾ ਬੈਂਕ 'ਚ ਹੈਂ? ਮੈਨੂੰ ਕਿੰਨੇ ਦੇਂਗੀ? ਪੰਜਾਹ ਹਜ਼ਾਰ ਤਾਂ ਮੇਰੀ ਆ ਉਹ 'ਚ। ਇਹ ਤਾਂ ਜਾਂਦੀ ਨਹੀਂ ਸੀਗੀ, ਮੈਂ ਹੀ ਤਾਂ ਭੇਜਿਆ ਲਾਲਾ ਲਾਲਾ ਕਰਕੇ। ਜਦ ਮੈਂ ਕਹਤਾ ਮੈਂ ਆਉਂਦੀ ਨਹੀਂ, ਹਾਂ ਫੜਾ ਤੇ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਫਿਰ ਅਸੀਂ ਦੁਪਹਿਰੇ ਦੁਪਹਿਰੇ ਉਹੀ ਮਰਦੇ ਫਿਰੇ।
ਫਿਰ ਤੁਸੀਂ ਐਵੇਂ ਹੀ ਮਰਦੇ ਰਹੇ ਤੁਸੀਂ। ਮੈਂ।